ਰੱਬ ਨੇ ਤਾਂ ਹਰ ਇਨਸਾਨ ਨੂੰ ਬਰਾਬਰ ਬਣਾਇਆ, ਪਰ ਕੀ ਇੱਕ ਇਨਸਾਨ ਨੇ ਦੂਜੇ ਇਨਸਾਨ ਦੇ ਨਾਲ ਬਰਾਬਰ ਵਰਤਾਅ ਕੀਤਾ? Egalitarianism ਜਾਂ ਸਮਾਨਤਾਵਾਦ ਇੱਕ ਐਸੀ ਧਾਰਨਾ ਹੈ ਜੋ ਕਿ ਹਰ ਕਿਸੇ ਦੀ ਸਮਾਨਤਾ ਦੇ ਵਿੱਚ ਮੰਨਦੀ ਹੈ। ਇਸ ਧਾਰਨਾ ਦੇ ਵਿੱਚ ਸਭ ਨੂੰ ਸਿੱਖਿਆ ਦਾ ਅਧਿਕਾਰ, ਨਿਆਂ ਦਾ ਅਧਿਕਾਰ ਤੇ ਬਰਾਬਰ ਰਾਜਨੀਤਿਕ ਪਹੁੰਚ ਦਾ ਅਧਿਕਾਰ ਹੈ। ਇਸ ਸਿੱਖਿਆ ਦੇ ਵਿੱਚ ਜਾਤੀ, ਰੰਗ, ਲਿੰਗ, ਧਨ ਤੇ ਧਰਮ ਦੇ ਆਧਾਰ ਤੇ ਭੇਦਭਾਵ ਦਾ ਵਿਰੋਧ ਹੈ। ਇਸ ਧਾਰਨਾ ਦੇ ਕਈ ਰੂਪ ਹਨ, ਜਿਵੇਂ ਆਰਥਿਕ ਸਮਾਨਤਾ, ਲਿੰਗ ਸਮਾਨਤਾ, ਮਤਦਾਨ ਕਰਨ ਦੀ ਸਮਾਨਤਾ ਤੇ ਹੋਰ ਵੀ ਕਈ। ਇਸ ਧਾਰਨਾ ਦੇ ਮੁੱਖ ਉਦਾਹਰਣ ਹਨ ਜਦੋਂ ਫ੍ਰੈਂਚ ਰੈਵੋਲੂਸ਼ਨ ਦੇ ਦੌਰਾਨ ਆਜ਼ਾਦੀ, ਸਮਾਨਤਾ ਤੇ ਭਾਈਚਾਰੇ ਦਾ ਨਾਅਰਾ ਉੱਠਿਆ। ਯੂਕੇ, ਯੂ ਐਸ ਏ ਤੇ ਫਰਾਂਸ ਦੇ ਵਿੱਚ ਉੱਨੀਵੀਂ ਸਦੀ 'ਚ ਗੁਲਾਮੀ ਦਾ ਵਿਰੋਧ ਹੋਇਆ। ਭਾਰਤ ਦੇ ਸੰਵਿਧਾਨ ਦੇ ਵਿੱਚ ਵੀ ਕਾਨੂੰਨ ਦੀ ਸਰਵੋੱਚਤਾ, ਜਾਤੀਵਾਦ ਦਾ ਵਿਰੋਧ ਤੇ ਆਰਕਸ਼ਣ ਸਭ ਸਮਾਨਤਾਵਾਦੀ ਨੀਤੀਆਂ ਹਨ। ਅੱਜ ਦੇ ਸਮੇਂ ਵਿੱਚ ਫੈਮਿਨਿਜ਼ਮ, ਨਸਲਵਾਦ ਦਾ ਵਿਰੋਧ ਤੇ L G B T Q ਦੇ ਹੱਕਾਂ ਦੀ ਮੰਗ, ਇਹ ਸਭ ਸਮਾਨਤਾਵਾਦ ਦੇ ਹੀ ਉਦਾਹਰਣ ਹਨ। ਅੱਜ ਦੇ ਸਮੇਂ ਕਈ ਸਾਰੇ ਲੋਕਤੰਤਰ ਤੇ ਹਿਊਮਨ ਰਾਈਟਸ ਕਾਨੂੰਨਾਂ ਦੀ ਨੀਂਹ ਸਮਾਨਤਾਵਾਦ ਹੈ। ਇੱਥੇ ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ